ਦੇਰ ਰਾਤ ਕਰਿਆਨੇ ਦੀ ਦੁਕਾਨ ਅੰਦਰ ਅਚਾਨਕ ਅੱਗ ਲੱਗਣ ਨਾਲ ਮੁਹੱਲੇ ਵਿੱਚ ਹਫੜਾ ਦਫੜੀ ਮਚ ਗਈ। ਦੁਕਾਨ ਦਾ ਮਾਲਿਕ ਦੁਕਾਨ ਦੇ ਉੱਪਰ ਰਹਿੰਦਾ ਸੀ, ਜਿਸ ਦੀ ਅੱਗ ਦੇ ਧੂੰਏਂ ਨਾਲ ਹੋਈ ਮੌਤ। ਬਟਾਲਾ ਦੇ ਓਰੀ ਮੁਹੱਲੇ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਲਾਡਾ ਕਰਿਆਨਾ ਸਟੋਰ ਅੰਦਰ ਅਚਾਨਕ ਅੱਗ ਲੱਗ ਗਈ। ਅੱਗ ਨੇ ਇੰਨਾ ਵਿਸ਼ਾਲ ਰੂਪ ਧਾਰਨ ਕਰ ਲਿਆ ਕਿ ਦੁਕਾਨ ਅੰਦਰ ਪਿਆ ਲੱਖਾਂ ਦਾ ਸਾਮਾਨ ਸੜ ਕੇ ਸਵਾਹ ਹੋ ਗਿਆ। ਅੱਗ ਜ਼ਿਆਦਾ ਭਿਆਨਕ ਹੋਣ ਕਰਕੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ 3 ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਵੀਡੀਓ। ਦੁਕਾਨ ਦੇ ਮਾਲਿਕ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਰਾਤ 1:30 ਵਜੇ ਦੇ ਕਰੀਬ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਅੰਦਰ ਅੱਗ ਲੱਗੀ ਹੋਈ ਹੈ। ਜਦੋਂ ਉਹਨਾਂ ਆ ਕੇ ਦੇਖਿਆ ਤਾਂ ਅੱਗ ਪੂਰੀ ਦੁਕਾਨ ਅੰਦਰ ਫੈਲ ਚੁੱਕੀ ਸੀ, ਜਿਸ ਤੋਂ ਬਾਅਦ ਮੌਕੇ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਦਮਕਲ ਵਿਭਾਗ ਦੀਆਂ ਪਹੁੰਚੀਆਂ ਗੱਡੀਆਂ ਨੇ ਅੱਗ ਤੇ 3 ਘੰਟੇ ਦੀ ਭਾਰੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ। ਉਹਨਾਂ ਕਿਹਾ ਕਿ ਦੁਕਾਨ ਦੇ ਮਾਲਿਕ ਦੀ ਬਹੁਤ ਭਾਲ ਕੀਤੀ ਗਈ, ਅੱਗ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਚੱਲ ਸਕਿਆ। ਕਰੀਬ ਸਵੇਰੇ 2:30 ਵਜੇ ਉਸ ਨੂੰ ਦੁਕਾਨ ਦੇ ਉੱਪਰ ਹੀ ਮ੍ਰਿਤਕ ਪਾਇਆ ਗਿਆ, ਜਿਸ ਦੀ ਹਾਰਟ ਅਟੈਕ ਨਾਲ ਜਾਂ ਫਿਰ ਅੱਗ ਦੇ ਧੂੰਏਂ ਨਾਲ ਮੌਤ ਹੋ ਗਈ। ਇਸ ਦੁਕਾਨ ਅੰਦਰ ਲੱਖਾਂ ਦਾ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ ਹੈ। ਦੁਕਾਨ ਦੇ ਅੰਦਰ ਖੜਾ ਮੋਟਰਸਾਈਕਲ ਵੀ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਿਆ।
ਇਹ ਰਾਤ ਨੂੰ ਨਾ ਅੱਗ ਲੱਗ ਗਈ ਸੀ ਕੋਈ 1 ਕੁ ਵਜੇ। ਸਾਨੂੰ 1:30 ਕੁ ਵਜੇ ਪਤਾ ਲੱਗਾ ਸੀ। ਜਦੋਂ ਅਸੀਂ ਆਏ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਅਤੇ ਜਦੋਂ ਅਸੀਂ ਦੇਖਿਆ ਤਾਂ ਅੱਗ ਨਾਲ ਉਹਨਾਂ ਨੇ ਦੇਖਣ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਇਹ ਮਿਲੇ ਨਹੀਂ।
ਥੋੜਾ ਥੱਲੇ ਕਰ।
ਫਿਰ ਜਾ ਕੇ ਕੋਈ 2:30 ਕੁ ਵਜੇ ਇਹਨਾਂ ਦਾ ਪਤਾ ਲੱਗਾ ਕਿ ਉੱਪਰ ਹੈ। ਉਸ ਟਾਈਮ ਜਦੋਂ ਇਹਨਾਂ ਨੂੰ ਲੈ ਕੇ ਗਏ, ਇਹਨਾਂ ਦੀ ਡੈਥ ਹੋ ਚੁੱਕੀ।
ਅੰਦਰ ਹੀ ਸੜ ਗਏ ਤੇ ਸੀ?
ਨਹੀਂ, ਸੜੇ ਨਹੀਂ, ਉੱਦਾਂ ਹੀ ਡਿੱਗ ਕੇ ਅਟੈਕ ਲਾ ਲਓ।
ਹਾਂਜੀ। ਤੇ ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ? ਕਿੰਨੀਆਂ ਦੁਕਾਨਾਂ ਸੀ ਇਹਦੇ?
ਨੁਕਸਾਨ ਲੱਖਾਂ ਦਾ ਹੀ ਹੈ ਜੀ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕਾਹਦੀ ਦੁਕਾਨ ਸੀ ਜੀ ਇਹ?
ਇਹਨਾਂ ਦਾ ਕਰਿਆਨੇ ਦਾ।
ਅੰਦਰ ਤਿੰਨ ਚਾਰ ਦੁਕਾਨਾਂ ਦਾ ਸੜੀਆਂ।
ਉਹ ਗੋਦਾਮ ਬਣੇ ਦੇ ਆ ਨਾ।
ਉਹ ਇਹਨਾਂ ਦਾ ਹੀ ਸੀ?
ਇਹਨਾਂ ਦਾ ਸਾਰੇ, ਸਾਰਾ ਬਿਲਕੁਲ ਕੁਛ ਨਹੀਂ ਬਚਿਆ।
ਇਹਨਾਂ ਦੀ ਫੈਮਿਲੀ 'ਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ, ਦੋ ਬੇਟੀਆਂ।
ਮੈਰਿਡ ਹੈ ਸਾਰੇ?
ਹਾਂ।
ਮੇਰੇ ਫੁੱਫੜ ਜੀ ਹੈ, ਕਰਿਆਨੇ ਦੀ ਦੁਕਾਨ ਸੀ। ਪਤਾ ਹੀ ਨਹੀਂ ਚੱਲਿਆ। ਕੱਲ੍ਹ ਰਾਤ ਨੂੰ 12 ਵਜੇ ਤੱਕ ਤਾਂ ਬਿਲਕੁਲ ਸਭ ਠੀਕ ਸੀ। ਇੱਕਦਮ ਹੀ ਲੋਕਾਂ ਨੇ ਦੱਸਿਆ ਕਿ ਅੱਗ ਲੱਗੀ ਉਹਨਾਂ ਨੇ। ਉਸ ਤੋਂ ਬਾਅਦ ਕਿਸੇ ਨੂੰ ਕੁਛ ਨਹੀਂ ਪਤਾ ਕੀ ਹੋਇਆ।
ਕਾਹਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ ਹੈ।
ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਬੇਟਾ ਹੈ, ਦੋ ਬੇਟੀਆਂ, ਮੈਰਿਡ ਹੈ ਸਾਰੇ। ਬੇਟੀ ਅੰਮ੍ਰਿਤਸਰ ਹੈ ਇੱਕ, ਇੱਕ ਇੱਥੇ ਬਟਾਲੇ ਧਰਮਪੁਰਾ ਕਲੋਨੀ ਹੈ। ਇਕੱਲੇ ਹੀ ਸੀਗੇ ਘਰ, ਵਾਈਫ ਦੀ ਡੈਥ ਹੋ ਗਈ ਦੀ ਇਹਨਾਂ ਦੇ, ਮੇਰੇ ਬੂਆ ਜੀ ਦੀ।
ਕਦੋਂ ਪਤਾ ਲੱਗਾ ਤੁਹਾਨੂੰ ਰਾਤੀ ਫਿਰ ਕਿਸ ਤਰ੍ਹਾਂ ਪਤਾ ਲੱਗਾ?
1 ਵਜੇ ਕਾਲ ਆ ਗਈ, 1 ਵਜੇ ਆਪਾਂ ਆ ਗਏ ਸੀ, ਬਟ ਫਾਇਰ ਬ੍ਰਿਗੇਡ ਵੀ ਆ ਗਈ ਦੀ, ਬਟ ਇੰਨਾ ਕੁ ਧੂੰਆਂ ਸੀ ਕਿ ਸਾਰੇ ਕਮਰੇ ਉੱਪਰ ਸਭ ਦਰਵਾਜ਼ੇ ਤੋੜ ਤਾੜ ਕੇ ਇਹ ਕਿਚਨ 'ਚੋਂ ਮਿਲੇ ਹੈ।
ਕਿਚਨ 'ਚ ਸੀ?
ਕਿਚਨ 'ਚ ਗਿਰੇ ਪਏ ਸੀ। ਕਿ ਇਹਨਾਂ ਨੂੰ ਫੋਨ ਬੜੇ ਕੀਤੇ, ਬਟ ਫੋਨ ਕੋਈ ਚੁੱਕਿਆ ਹੀ ਨਹੀਂ ਇਹਨਾਂ ਨੇ।